ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਕਰ ਦਈਏ ਇੱਧਰ ਆਓ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ।
ਇੱਥੇ ਮਾਰੋ ਕੈਮਰਾ ਆਉਂਦੇ ਆ ਇਹਨਾਂ ਨੂੰ ਚੈਨਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816956752।
ਠੀਕ ਹੈ ਜੀ।
ਹਾਂਜੀ, ਕਰੀਏ ਸ਼ੁਰੂ।
ਤੇ ਕਰੀਏ ਸ਼ੁਰੂਆਤ ਜੀ? ਆਪ ਦੱਸਿਓ ਪਹਿਲੇ ਨੰਬਰ ਤੇ ਬਾਈ ਝੋਟੀ ਆ।
ਪਹਿਲੇ ਨੰਬਰ ਵਾਲੀ ਭਾਈ ਸੂਈ ਨੂੰ ਕੋਈ ਇਹਨੂੰ 1.5-2 ਮਹੀਨੇ ਲੱਗ ਜਾਗੇ ਹੋਏ ਜੇ।
ਅੱਛਾ ਜੀ।
ਬੱਚਾ ਮਰ ਗਿਆ ਜੇ।
ਅੱਛਾ ਜੀ।
ਪਹਾੜੇ ਦੀ ਦੋਵੇਂ ਟਾਈਮ ਮਿਲਦੀ ਜੇ। ਪਹਿਲੇ ਦਿਨ ਮੇਰੇ ਕੋਲ ਟੀਕਾ ਲਵਾਇਆ ਸੀ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ।
ਸੂਆ ਦੂਜਾ ਸੂਈ ਜੇ। ਲਓ ਜੀ, ਜੈਡ ਬਲੈਕ ਆ ਗਈ ਜੇ।
ਬੱਚਾ ਇਹਦਾ ਮਰ ਗਿਆ ਜੇ। 2 ਮਹੀਨੇ ਸੂਈ ਨੂੰ ਹੋ ਗਿਆ, ਆਪਾਂ ਮਹੀਨਾ ਨਹੀਂ ਆਂਦੇ, ਡੇਢ ਨਹੀਂ 2 ਮਹੀਨੇ ਸੂਈ ਨੂੰ ਹੋ ਗਏ।
ਅੱਛਾ ਜੀ।
ਦੁੱਧ ਕੋਲ 7 ਕਿਲੋ ਨਹੀਂ 6 ਕਿਲੋ ਦੀ ਗਰੰਟੀ ਜੇ।
ਠੀਕ ਹੈ, ਲਓ ਜੀ, 6 ਲੀਟਰ ਦੀ ਫੁੱਲ ਗਰੰਟੀ ਆ ਵੀਰ ਵੱਲੋਂ ਤੇ ਕੱਦ ਕਾਠ ਜਿਹੜਾ ਚੰਗਾ ਵਾ।
ਹਾਂ, ਜਾਨਵਰ ਇਹ ਪਹਿਲੇ ਦਿਨ ਮੇਰੇ ਕੋਲ ਟੀਕਾ ਲਵਾਇਆ ਜੇ ਨੇ।
ਅੱਛਾ।
ਕਿਸੇ ਦੇ ਘਰ ਜਾ ਕੇ ਇੱਕ ਅੱਧਾ ਦਿਨ ਟੀਕਾ ਲਵਾ ਸਕਦੀ ਆ, ਮੁੜ ਕੇ ਪਹਾੜੇ ਮਿਲ ਸਕਦੀ ਹੈ।
ਠੀਕ ਜੀ। ਠੀਕ ਹੈ, ਠੀਕ। ਹੁਣ ਆਪਣੇ ਕੋਲ ਪਹਾੜੇ ਤੇ ਮਿਲਦਾ ਵੀ।
ਹੁਣ ਆਪਣੇ ਕੋਲ ਪਹਾੜੇ ਦਾ ਵੀ ਮਿਲ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਖੋਲ ਕੇ ਚੈੱਕ ਕਰਾਉਂਦੇ ਆ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ ਤੇ ਹੈ ਜੈਡ ਬਲੈਕ ਆ ਗਈ ਪਿਓਰ। ਸਿੰਗਲ ਹੱਡੀ ਤੇ ਕੱਦ ਕਾਠ ਦੀ ਚੰਗੀ ਆ ਤੇ ਥਣ ਲੇਵਾ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ।
ਇੱਕੋ ਘਰੋਂ ਲਈਆਂ ਲੱਗਦਾ।
ਇਹ ਲਾਗੋ ਲਾਗੋ ਲੱਗੇ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਏ। ਦੂਜਾ ਸੂਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਵਾ।
ਚਵਾਈ ਬੜੀ ਲੱਗੀ ਭਾਈ।
ਠੀਕ ਹੈ ਜੀ। ਬਈ ਸੱਜਰ ਨੇ ਕਿੰਨਾ ਕੁ ਭਰਿਆ ਭਰਿਆ ਉਹ 10 11?
ਸੱਜਣ ਨੇ ਭਾਈ ਕੋਈ ਐਵੇਂ ਝੂਠ ਮਾਰੀ ਗਈ, ਕੋਈ 8-9 ਕਿਲੋ ਦਿੰਦੀ ਨਹੀਂ ਸੱਜਰ। ਐਵੇਂ ਕਹਿ ਦਈਏ 12-13 ਸਰੀਰ ਦੇ ਹਿਸਾਬ ਦੇ ਨਾਲ।
ਅੱਛਾ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਇਹੋ ਇਸੇ ਕਰਕੇ ਲੋਕ।
ਐਵੇਂ ਆਪਾਂ 14-15 ਕਿਲੋ ਕਹਿ ਦਈਏ, ਝੂਠ ਨੂੰ ਲੋਕੀ ਜ਼ਿਆਦਾ ਮੰਨਦੇ, ਸੱਚ ਨੂੰ ਘੱਟ ਮੰਨਦੇ ਜੀ। ਇਹ ਮੇਰੀ ਗੱਲ ਤੇ ਨੋਟ ਕਰਕੇ ਵੇਖ ਲਿਓ।
ਹਾਂਜੀ ਹਾਂਜੀ, ਬਿਲਕੁਲ ਇਹ ਗੱਲ ਸਹੀ ਆ।
ਜੇ ਹੁਣ ਮੈਂ ਕਹਿ ਦੂੰ ਨਾ ਆਹ ਮਹੀਂ 15 ਕਿਲੋ ਦਿੰਦੀ ਆ, ਇਹਨੂੰ ਜ਼ਿਆਦਾ ਮੰਨਣਾ।
ਅੱਛਾ।
ਜੇ ਮੈਂ ਕਹੂੰ ਨਾ 7 ਕਿਲੋ ਦਿੰਦੀ, ਇਹਨੂੰ ਘੱਟ ਮੰਨਣਾ ਜੇ ਕਹਿੰਦੇ।
ਹਾਂ, ਇਹ ਝੂਠ ਮਾਰਦਾ।
ਆ ਵੇਖਿਓ ਮੜਿਆ।
ਠੀਕ ਹੈ ਜੀ, ਤੇ ਇਹਦਾ ਫਿਰ ਮੁੱਲ ਵੀਰ ਕੀ ਕਰਨਾ ਹੋਣਾ?
ਇਹਦਾ ਆਪਾਂ ਮੁੱਲ ਛੋੜਿਆ ਕਰਨਾ 53,000 ਰੁਪਈਆ।
ਹਾਂ ਨਾ।
ਹਾਂ ਨਾ 52 ਹੀ ਦੇ ਦਈਏ।
ਹੋਰ ਕਰਦੇ ਮਾੜਾ।
ਦੁੱਧ ਵੀਰ ਜੀ ਮੇਰੇ ਘਰੋਂ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ।
ਅੱਛਾ ਜੀ।
ਮੇਰੇ ਘਰੋਂ ਜੋ ਦਿੰਦਾ, ਉੱਪਰ ਸਾਈਡ ਡੰਗਾ ਜਾਂਦਾ ਨਾ, ਮਾੜਾ ਮੋਟਾ ਫਰਕ ਪੈ ਜਾਂਦਾ।
ਹਾਂਜੀ।
ਟੀਕਾ ਲਾਉਣਾ ਸਾਡੇ ਕੋਲ ਪਹਾੜੇ ਦਾ ਵੀ ਮਿਲਣਾ।
ਅੱਛਾ ਅੱਛਾ।
ਕਿਸੇ ਟੀਕੇ ਨਾਲ ਡੰਗਰ ਖੁੱਲ ਕੇ ਪਸੰਦ ਆ, ਕਿਸੇ ਨਹੀਂ ਪਸੰਦ।
ਠੀਕ ਜੀ, ਠੀਕ ਜੀ।
ਆਹੋ, 51 ਦੀ ਭਾਈ ਦੇ ਦਾਂਗੇ, ਹਾਂ ਨਾ ਹੀ।
ਤੇ ਹੋਰ ਕਰ ਲਈਏ ਮਾਨਤਾਨ ਕਿ ਜਾਂ? ਲਓ ਜੀ, 51,000 ਦੀ।
ਗਾੜੀ ਤੁਸੀਂ ਮਾਨਤਾਨ ਕਰ ਦੋ ਜੇ ਕਰਾਉਣਾ ਜੇ।
ਪੂਰੇ ਦੀ ਕਰਦੇ ਮੈਂ ਦੇਣਾ।
ਪੂਰੇ 50 ਦੀ ਜਾਣ ਦੋ।
ਠੀਕ ਹੈ, ਲਓ ਜੀ, ਪੂਰੇ 50,000 ਦੀ ਆ।
ਬਾਕੀ ਕੋਈ ਵੀਰ ਆਵੇ ਦੂਰੋਂ ਚੱਲ ਕੇ, ਮਾਨਤਾਨ ਫੁੱਲ ਕਰਾਂਗੇ ਆਪਾਂ।
ਬਾਕੀ ਹੈ। ਠੀਕ ਹੈ ਜੀ, ਬਾਕੀ ਫੁੱਲ ਮਾਨਤਾਨ ਵੀ ਮੌਕੇ ਤੇ ਜ਼ਰੂਰ ਹੋਊਗਾ।
ਹਾਂ,
ਤੇ ਦੂਜੇ ਨੰਬਰ ਤੇ ਝੋਟੀ ਆ ਗਈ, ਫੇਰ ਦਿਖਾਉਂਦੇ ਆਪਾਂ। ਬਾਈ ਇਹ ਕਿਵੇਂ ਆ?
ਇਹ ਸੂਈ ਜੇ, ਇਹਨੂੰ ਸੂਈ ਨੂੰ ਕੋਈ ਮਹੀਨੇ ਤੋਂ ਬਾਹਰ ਹੀ ਟਾਈਮ ਹੋ ਗਿਆ ਜੀ।
ਅੱਛਾ ਜੀ।
ਥਣ ਤੁਹਾਨੂੰ ਵੇਖੋ ਕੁਆਲਿਟੀ ਕੁਲੀ ਥਣ ਦੀ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ, ਜੈਡ ਬਲੈਕ।
ਇਹ ਝੋਟੀ ਉਧਰੋਂ ਆਈ ਭਾਜੀ,
ਠੀਕ ਹੈ ਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਝੋਟੀ ਉਧਰ ਦੀ ਜੇ।
ਅੱਛਾ ਜੀ।
ਬੱਚਾ ਗਿਆ ਜਿਹਦਾ ਮਰ ਪਹਾੜੀ ਦੇ ਮਿਲਦੀ ਹੈ ਡਿੱਗਣ ਕੇ। ਮਗਲੀਆਂ ਲੱਤਾਂ ਨੂੰ ਭਾਵੇਂ ਮਾੜਾ ਜਿਹਾ ਵੰਗਾ ਪਾਉਣਾ ਪੈਂਦਾ, ਮਗਲਾ ਮਾੜਾ ਜਿਹਾ ਵੰਗਾ ਪਾ ਲਈਏ, ਭਾਵੇਂ ਪਾਈਏ ਭਾਵੇਂ ਨਾ ਪਾਈਏ।
ਅੱਛਾ ਜੀ। ਅੱਛਾ।
ਹਾਂ, ਪਹਿਲਾ ਸੂਆ ਜੀ, ਮੇਰੇ ਖਿਆਲ 10 ਚਾਰ ਦੰਦ ਹੋਣੀ ਹੈ।
ਠੀਕ ਹੈ, ਤੇ ਖੋਲੋ ਬਾਈ ਜੀ। ਠੀਕ ਹੈ, ਲਓ ਜੀ, ਮੂੰਹੋਂ ਵੀ ਚਾਰ ਦੰਦ ਜੇ, ਝੋਟੀ ਬਿਲਕੁਲ ਨਵੀਂ ਆ ਜੇ, ਕੱਦ ਕਾਠ ਦੀ ਵੀ ਚੰਗੀ ਆ।
ਇਹ ਖੜਾਵੇ ਨਾ ਭਾਵੇਂ, ਚੈੱਕ ਵੀ ਕਰਾ ਦੇ।
ਆ ਚਾਰ ਹੀ ਦੰਦ।
ਚਾਰ। ਠੀਕ ਹੈ, ਲਓ ਜੀ, ਚਾਰ ਦੰਦ ਜੇ।
ਹਾਂ, ਠੀਕ ਆ, ਠੀਕ ਤੋਰਾ ਜੀ।
ਠੀਕ ਹੈ, ਠੀਕ। ਹਾਂਜੀ, ਤੋਰੋ। ਲਓ ਜੀ, ਪਿਓਰ ਮੋਹਰਾ ਨਸਲ ਦੀ ਜੈਡ ਬਲੈਕ ਆ ਗਈ ਇਹ ਵੀ।
ਤੇ ਭਾਈ ਕਿਸੇ ਦੇ ਮਾੜੀ ਨਾ ਸ਼ਰਮ ਮਾੜੀ ਜੀ ਮਾਰਦੀ ਜੀ ਇਹ।
ਅੱਛਾ ਜੀ।
ਹਾਂ, ਦੱਸਿਆ ਵੀ ਘਰ ਚੰਗਾ ਲੱਗਦੇ ਲੱਗ ਜਾਵੇ, ਮੁੜ ਕੇ ਲਾ ਕੇ ਲੈ ਤੂੰ ਦੱਸਿਆ ਨਹੀਂ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਮਾੜੀ ਜੀ ਲੱਤ ਮਾੜੀ ਜੀ ਮਾਰਦੀ ਤਾਂ ਵੇਲੋ ਜਾਪਦੀ ਨਹੀਂ ਤੋਰਨ ਡਿਆ ਪਾ।
ਆਹ ਉਰਲੀ ਸਾਈਡ ਤੋਂ ਬਾਕੀ ਤੋਰੇ 'ਚ ਨਹੀਂ ਪਤਾ ਲੱਗਦਾ।
ਹਾਂ,
ਤੇ ਹੈ ਇਹ ਵੀ ਅਜੇ ਨਵੀਂ ਆ ਝੋਟੀ। ਤੇ ਬਈ ਇੱਕ ਹੁਣ ਇਸ ਟਾਈਮ ਕਿੰਨਾ ਦੁੱਧ?
ਇਹ ਕੋ ਦੁੱਧ 7 ਕਿਲੋ ਭਾਜੀ ਹੋਊਗਾ।
ਠੀਕ ਹੈ, ਲਓ ਜੀ, 7 ਹੀ ਲੀਟਰ ਜਿਹੜਾ ਦੁੱਧ ਇਸ ਟਾਈਮ ਮੇਰੇ ਕੋਲ ਰੈਡੀ ਆ ਬਿਲਕੁਲ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਭਾਜੀ ਚਵਾਈ ਬੜੀ ਲੱਗੀ ਆ।
ਅੱਛਾ ਜੀ।
ਹਾਂ,
ਤੇ ਕੱਦ ਕਾਠ ਦੀ ਵੀ ਚੰਗੀ ਆ, ਹੈ ਵੀ ਜੈਟ ਬਲੈਕ ਆ ਗਈ।
ਅਗਲੇ ਬੰਨੇ ਮਾਰੋ ਕੈਮਰਾ ਵੇਖੋ,
ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਵਾ, ਆਪਾਂ ਦਿਖਾਉਂਦੇ ਆ। ਲਓ ਬਾਈ, ਅਗਲੀ ਥਣਾਂ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ ਚੈੱਕ, ਬਹੁਤ ਹੀ ਜ਼ਿਆਦਾ ਚੰਗਾ ਵਾ, ਨਵਾਂ ਨਵਾਂ।
ਲਾਗੇ ਕਰਕੇ ਮਾਰ ਲਓ ਭਾਵੇਂ। ਸੋਹਣੀ ਵੇਲੋ ਕਿੱਡੀ, ਦੋ ਚਾਰ ਸੋਏ ਪੀਣ ਵਾਲੀ ਏ।
ਹਾਂਜੀ ਹਾਂਜੀ, ਨਵੀਂ ਝੋਟੀ ਆ ਜੀ। ਤੇ ਬਾਈ ਇਹਦਾ ਮੁੱਲ ਫਿਰ?
ਹਾਂ, ਇਹਦਾ ਮੁੱਲ 56,000 ਭਾਈ।
ਇਹ ਵੀ ਹਾਂ ਨਾ ਦੱਸ ਜਾ।
ਹਾਂ ਨਾ, 55 ਦੀ ਭਾਈ ਦੇਣੀ ਏ।
ਅੱਛਾ ਜੀ।
ਜੋ ਸਰਵਿਸ ਛੋੜ ਲਾ ਕੰਮ ਹੋਣਾ 100-200 ਰੁਪਈਆ।
ਠੀਕ ਹੈ, ਲਓ ਭਾਜੀ, 55,000 ਚੋਂ ਛੋਟ ਛੱਪਾ ਹੀ ਬਾਈ ਕਹਿੰਦਾ ਕਿ ਕਰਾਂਗੇ ਪੱਕੀ।
ਹਾਂ, ਜਿਹੜਾ ਝੋਟੀ ਨਵੀਂ ਆ ਭਾਜੀ, ਨਵਾਂ ਨਗਰ ਤੇ ਕੋਈ ਬੱਚਾ ਵੀ ਲੈ ਚੱਲ ਜੇ ਨਾ, ਉਹ ਵੀ ਨਹੀਂ ਘਾਟਾ ਖਾਂਦਾ।
ਹਾਂਜੀ, ਬਿਲਕੁਲ ਬਿਲਕੁਲ ਜੀ। ਅਜੇ ਕੋਈ ਅਜੇ ਪਹਿਲਾ ਹੀ ਸੂਆ, ਚਾਰ ਦੰਦ ਮੂੰਹੋਂ।
ਹਾਂ,
ਤੇ ਬਾਈ ਆਹ ਵਾਲੀ ਕਿਵੇਂ ਆ?
ਇਹ 5 ਮਹੀਨੇ ਦੀ ਗੱਭਣ ਜੇ ਭਾਜੀ।
ਅੱਛਾ ਜੀ।
ਦੋ ਚਾਰ ਅੱਗਾ ਪਿੱਛਾ ਹੋ ਜੇ, ਗਾਂਹ ਪਿਛਾਂ ਦਿਨ ਹੋ ਜੇ, ਉਹਦੀ ਮੇਰੇ ਸੌ ਨਹੀਂ ਦਿੰਦਾ। ਤੈਨੂੰ ਪਤਾ ਕਿਸੇ ਨੇ ਅਸੀਂ ਕਿਹੜੀ ਅਲਟਰਾਸਾਊਂਡ ਕੀਤੀ, ਇਹਦੀ ਮਤਲਬ ਪੱਕੀ ਤਰੀਕ ਲਿਖੀ ਹੋਣਾ।
ਹਾਂਜੀ ਹਾਂਜੀ।
ਘਰ ਵਾਲੇ ਪੰਜ ਜਾਣ ਡਿਆ, ਮਤਲਬ ਇਹਨੂੰ ਮੁੱਕਣ ਨਹੀਂ ਦੇਣਾ ਪੰਜਵਾਂ ਹੋਣੇ ਦਾ।
ਅੱਛਾ ਜੀ।
ਦੁੱਧ ਦੀ 17 ਕਿਲੋ ਦੀ ਗਰੰਟੀ ਲਈ ਜੇ, ਭਾਵੇਂ ਕੋਈ ਲਿਖਤੀ ਦੂ ਮੇਰੇ ਕੋਲ ਲਿਖ ਕੇ ਵੀ ਲੈ ਜੇ। ਤੇ ਇੱਕੋ ਹੀ ਮਾਝੀ ਬਾਪੂ ਦੇ ਕੋਲ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਦੁੱਧ ਦਿੰਦੀ?
ਹੁਣ ਦੁੱਧ ਭਾਈ ਐਵੇਂ ਝੂਠ ਮਾਰੀਏ 2-2.5 ਕਿਲੋ, ਦੁੱਧ ਇਹਦੇ ਕੋਲ ਹੈ 7 ਕਿਲੋ।
ਅੱਛਾ ਜੀ।
ਬਾਪੂ ਦੀ ਲੱਤ ਲੱਗੀ ਸੱਟ, ਉਹਦੀਆਂ ਪਲੇਟਾਂ ਪਈਆਂ ਲੱਤ 'ਚ।
ਠੀਕ ਜੀ। ਅੱਛਾ ਜੀ।
ਸਿਰਫ ਉਹਨੇ ਚੋਣ ਖਣੋਂ ਛੱਡਤੀ ਕਦੀ ਆਈ, ਮਤਲਬ ਕਿਸੇ ਗਵਾਂਢੀ ਤੁਹਾਨੂੰ ਜਿੱਦਾਂ ਕਹਿ ਦਈਏ ਚੋਦੋ ਤੁਹਾਡਾ ਟਾਈਮ ਲੱਗਾ ਨਾ ਲੱਗਾ, ਤੁਹਾਨੂੰ ਪਤਾ ਡੰਗਰ ਤੇ ਇੱਕ ਦਿਨ ਨਾ ਚੁੱਕੀ ਸੜ ਜਾਂਦਾ ਦੁੱਧੋਂ ਉਸੇ ਵੇਲੇ।
ਹਾਂਜੀ ਹਾਂਜੀ ਹਾਂਜੀ, ਆਹ ਇਹ ਤੇ ਗੱਲ ਹੈਗੀ ਫਿਰ। ਸੜ ਜਾਂਦੇ, ਸੜ ਜਾਂਦੇ, ਬਗਾਨੇ ਹੱਥ ਤੁਹਾਨੂੰ ਪਤਾ ਨਹੀਂ ਫਿਰ ਚੱਲਦਾ ਕੰਮ।
ਤੇ 17-17 ਕਿਲੋ ਦੁੱਧ ਲੀਟਰ ਦਾ ਚੋਇਆ, ਦੀਆਂ ਪਰਚੀਆਂ ਉਹਦੇ ਕੋਲ ਪਈਆਂ ਦਾ ਵੀਰ ਜੇ ਕੋਈ ਮੰਗੂ ਤੇ ਅਸੀਂ ਦੁੱਧ ਦੀਆਂ ਇੱਕੋ ਮੱਝ ਰਹੀ ਉਹ ਅਸੀਂ ਪਰਚੀਆਂ ਸਮੇਤ ਦੇ ਦਾਂਗੇ ਡੇਰੀ ਦੁੱਧ ਦੀਆਂ ਵੀ।
ਅੱਛਾ। ਠੀਕ ਹੈ। ਤੇ ਇਹ ਸੂਆ ਹੁਣ ਕਿੰਨਵਾਂ ਸੂਗੀ?
ਦੂਜਾ ਸੂਆ ਸੂਣੀ।
ਦੂਜਾ?
ਹਾਂ, ਦੂਜਾ ਆਂਦੇ ਤੀਜੀ ਹੋਣੀ ਭਾਜੀ, ਦੂਜਾ ਪਰ ਆਂਦੇ ਪਰ ਤੀਜੀ ਹੋਣੀ ਆ।
ਤੀਜੇ ਹੋਊਗੀ। ਠੀਕ ਹੈ, ਠੀਕ ਹੈ। ਲਓ ਜੀ, 17-18 ਲੀਟਰ ਵਾਲੀ ਤੋਕੜ ਗੱਭਣ ਤੇ ਕੱਦ ਕਾਠ ਤੇ ਜੰਮੀ ਪਲੀ ਵੀ ਬਹੁਤ ਜ਼ਿਆਦਾ ਚੰਗੀ ਹੈ। ਸਾਂਭ ਚਲੋ ਕਿਸੇ ਜਿੱਥੋਂ ਵੀ ਆਈ ਚੰਗੀ ਹੈ ਨਵੀਂ।
ਯਾਰ ਭਾਈ ਜਿੱਡੀ ਪਲੀ ਆ ਨਾ, ਮੰਨ ਲਓ ਦੋ ਨੰਬਰ 'ਚ ਕਿੰਨੇ ਰੁਪਈਏ ਦੀ ਬਣ ਜਾਂਦੀ ਆ।
ਹਾਂਜੀ। ਨਹੀਂ ਨਹੀਂ, ਚਲੋ ਬਣੀ ਆ ਤੇ।
ਕੁੜੀ ਆ 115 20 ਕਿਲੋ ਆ, 250 ਨਾਲ ਗੁਣਾ ਮਾਰਦੇ ਕਿੰਨੇ ਦੀ ਬਣਦੀ ਏ।
ਹਾਂਜੀ ਹਾਂਜੀ। ਲਓ ਜੀ, ਜੈਡ ਬਲੈਕ ਆ ਗਈ, ਇਹ ਸਾਰੇ ਨੁਕਸਿਆਂ ਦਾ ਪਤਾ ਵੀ ਸੁਣਨ ਨੂੰ।
ਹਾਂ, ਨਹੀਂ ਨਹੀਂ, ਮੰਨ ਲਓ 200 300 ਦੇ 15 20 ਕਿਲੋ ਹੋਣੀ ਆ, ਤੇ ਇਹਨੂੰ 250 ਨਾਲ ਗੁਣਾ ਮਾਰਦੇ ਕਿੰਨੇ ਦੀ ਬਣਨੀ ਆ।
ਅੱਛਾ ਅੱਛਾ। ਚਲੋ ਇਹਦੇ ਬਾਰੇ ਜਾਂ ਤੁਹਾਨੂੰ ਤੇ ਜਾਂ ਕੋਈ ਹੋਰ ਭਰਾਵਾਂ ਨੂੰ ਜਾਣਕਾਰੀ।
ਨਹੀਂ ਚਲੋ ਸਾਨੂੰ ਵੀ ਨੌਲੇਜ ਦੇ ਬੰਦੇ ਚਲੋ ਹੈਗੀ ਆ, ਚਲੋ ਲੋਕਾਂ ਨੂੰ ਵੀ ਵੀਰ ਭਰਾਵਾਂ ਨੂੰ।
ਬਾਕੀ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ ਕਰਮ ਵਾਲੀ ਦਾ। ਬਾਈ ਪੂਛ ਫੜਿਓ ਹਰੀ ਮਾੜੀ ਜੀ ਪਿੱਛੇ।
ਭਾਈ ਬੰਨ ਵੱਲੋਂ ਕਦੇ ਤੋੜ ਦੂ ਥੱਲਿਓਂ।
ਅੱਛਾ ਅੱਛਾ।
ਹਾਂ,
ਠੀਕ ਹੈ ਜੀ। ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ ਜੇ ਚਮਕਣੇ ਵਾਲਾ ਪੂਰਾ, ਬਾਕੀ ਡਰਦੀ ਹੈ ਥੋੜਾ ਜਿਹਾ। ਤੇ ਇਹਦਾ ਮੁੱਲ ਵੀਰ ਕੀ ਕਰਨਾ ਫਿਰ?
ਹਾਂਜੀ, ਮੁੱਲ ਤੇ ਭਾਈ ਜਿੱਦਾਂ ਤਿਆਰ ਹੋਏ ਵੀਰਾਂ ਦਾ, ਜਿਹਦੇ ਕੋਲ ਲਈ ਹੁੰਦਾ ਭਾਵੇਂ ਦੋ ਦੀ ਵੇਚ ਦੀ, ਜਿੱਦਾਂ ਤਿਆਰ ਹੋ ਗਈ।
ਅੱਛਾ, ਹਾਂਜੀ,
ਹੁਣ ਆਪਾਂ ਮੁੱਲ ਛੋਟਾ ਕਰਨਾ, 75,000 ਦੇ ਦਈਏ।
75 ਦੀ ਹੋਰ ਜਾਂਦੇ।
ਹਾਂ, ਸਾਂਭ ਛੱਡ ਦਈਏ। ਜਿੱਦਣ ਵੀਰ ਜੀ 2-4 ਮਹੀਨੇ ਗਏ ਸਾਂਭ ਨਹੀਂ ਨਾ ਜਿੱਦਣ ਇਹ, ਮੰਨ ਲਓ ਡਬਲ ਦੇ ਡਬਲ ਹੀ ਕਰਨੇ ਨੇ, ਇਹ ਨਹੀਂ ਕੋਈ ਅੱਧੇ ਪੌਣੇ 10 20 ਹਜ਼ਾਰ ਵਧਾਉਣਾ ਵਾ, ਡਬਲ ਹੀ ਕਰਨੇ ਨੇ।
ਹਾਂਜੀ, ਨਹੀਂ ਨਹੀਂ, ਹਾਥੀ ਜਿੱਡੀ ਮੱਝ ਆ, ਹਾਥੀ ਜਿੱਡੀ ਮੱਝ ਆ, ਕੋਈ ਇਹ 'ਚ ਸ਼ੱਕ ਨਹੀਂ।
ਨਾਲ ਨੂੰ ਵੇਖੋ ਦੁੱਧ ਵਾਲੀ ਕਿੱਡੀ ਮੋਟੀ ਚਵਾਈ, ਇੱਕ ਨੰਬਰ ਦੀ ਲੱਗੀ ਜਾਣਾ।
ਇਹ ਵੀ ਹਾਂ ਨਾ ਹੀ ਦੱਸ ਦਈਏ ਵੀਰ।
ਹਾਂ ਨਾ ਵੀਰ ਜੀ, 73,000 ਦੀ ਹੋਣੀ ਜੇ, ਹਾਂ ਨਾ ਹੀ ਬਸ।
ਠੀਕ ਹੈ, ਲਓ ਜੀ, 73,000 ਦੀ ਤੋਕੜ ਗੱਭਣ ਤੇ ਥਣ ਥੁਣ ਪਾਸ ਕਰਾਊਗੀ ਤੇ ਬਸ।
ਨਹੀਂ ਨਹੀਂ, ਦੁੱਧ ਹੈਗਾ 2 ਕਿਲੋ ਇਹ।
ਅੱਛਾ ਅੱਛਾ,
ਚਾਹ ਪਾਣੀ ਜੇ ਇਹਨੂੰ ਦੁੱਧ ਤੇਲ ਤੂਲ ਦੇਤਾ ਨਾ, ਕੋਈ 2-4 ਦਿਨ ਤੇਲ ਤੂਲ ਦੇਤਾ ਕੈਲਸ਼ੀਅਮ, ਦੁੱਧ ਫਿਰ ਇਹਨੇ 5-6 ਕਿਲੋ ਕਰਨਾ ਵਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਸਾਂਭਣ ਵਾਲੀ ਆ ਥੋੜੀ ਜਿਹੀ, ਕੋਈ ਸੇਵਾ ਕਰੂਗਾ ਜਾ ਕੇ ਤੇ ਚਲੋ ਦੁੱਧ ਅਜੇ 2 ਮਹੀਨੇ ਦੇਈ ਜਾਊ ਕਰਮ ਵਾਲੀ।
ਹਾਂ, ਬਾਕੀ ਵੀਰ ਜੀ ਜਿਹੜਾ ਲੈ ਗਿਆ ਨਾ ਬਾਪੂ ਨੂੰ ਸੱਟ ਕਰਨ ਲੱਗੇ ਵੇਚੀ ਆ, ਨਹੀਂ ਤੇ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਪਤਾ ਵੇਚਣ ਵਾਲੀਆਂ ਨਹੀਂ ਹੁੰਦੀਆਂ, ਸਿਰਫ ਮਜਬੂਰੀ ਨੂੰ ਵੇਚੀ ਉਹਨੇ।
ਤੇ ਹੈ ਵੀ ਇਸ ਟਾਈਮ ਜਿਹੜੀ 5 ਮਹੀਨੇ ਦੀ ਚੈੱਕ ਪਾਸ। ਹਾਂਜੀ ਹਾਂਜੀ, ਚਲੋ ਮਜਬੂਰੀ ਕਰਕੇ, ਮਜਬੂਰੀ ਕਰਨਾ ਪੈਂਦਾ ਬੜਾ ਕੁਝ।
ਹਾਂ, ਇੱਕ ਕਈ ਬੰਦੇ ਮਜਬੂਰੀ ਦਾ ਫਾਇਦਾ ਉਠਾਉਂਦੇ ਆ।
ਠੀਕ ਹੈ, ਹਾਂਜੀ ਹਾਂਜੀ।
ਹੁਣ ਮੰਨ ਲਓ ਮਜਬੂਰੀ ਆ, ਹੁਣ ਇਹ ਮੰਨ ਲਓ ਚੀਜ਼ 70 ਦੀ ਆ, ਕਈ ਬੰਦੇ ਜਾ ਕੇ 50,000 ਲਾਉਣਗੇ।
ਅੱਛਾ, 50 ਲਾਉਣਗੇ, ਉਹਦਾ ਵੀ ਫਸਿਆ ਏ।
ਇਹ ਕਿਸੇ ਦਾ ਵੀਰ ਜੀ ਮਜਬੂਰੀ ਦਾ ਫਾਇਦਾ ਵੀ ਉਠਾਉਣਾ ਚਾਹੀਦਾ ਬਹੁਤਾ ਜ਼ਿਆਦਾ।
ਨਹੀਂ ਉਠਾਉਣਾ ਚਾਹੀਦਾ ਜੀ ਇਹ।
ਜੇ ਅਗਲਾ ਫਸ ਗਿਆ ਨਾ, ਮੰਨ ਲਓ ਹੁਣ ਉਹਦੀ ਲੱਤ ਮੰਨ ਲਓ ਫਸ ਗਿਆ ਵਾ, ਆਪਾਂ ਉਹਦਾ ਫਾਇਦਾ ਵੀ ਉਠਾਈਦਾ ਜ਼ਿਆਦਾ।
ਹਾਂ ਹਾਂ, ਬਸ ਬਸ।
ਜਿਹੜੀ ਚੀਜ਼ ਦਾ ਅਗਲੇ ਦਾ ਮੁੱਲ ਲਾਓ, ਸਮਝੋ ਆਪਾਂ ਅਗਲੇ ਦੀ ਲਿਆ ਕੇ ਵੇਚ ਦਿੱਤੀ ਆ। ਤੇ ਕਈ ਬੰਦੇ ਬੜੇ ਖੁਸ਼ ਹੁੰਦੇ, ਕਈ ਦਲਾਲ ਫੋਨ ਕਰ ਦੇਣਗੇ, ਕਈ ਦਲਾਲ ਫੋਨ ਕਰ ਦਿੰਦੇ, ਭਾਜੀ ਬਾਪੂ ਨੂੰ ਸੱਟ ਲੱਗ ਗਈ, ਆ ਜਾਓ, ਮਹੀਂ ਬੜੇ ਭਾਅ ਨਾਲ ਮਿਲਦੀ ਏ।
ਨਹੀਂ, ਇਹ ਸੋਚ ਵੀ ਹਰ ਇੱਕ ਬੰਦੇ ਦੀ ਨਹੀਂ ਹੁੰਦੀ, ਹਰ ਇੱਕ ਬੰਦੇ 'ਚ ਇਹ
ਚੀਜ਼ ਸਾਨੂੰ ਵੀ ਪਤਾ ਮੰਨ ਲਓ 70 ਦੀ 75 ਦੀ ਆ।
ਭਾਵਨਾ ਮਿਲਦੀ ਆ ਵੀ ਅਗਲਾ ਫਸਿਆ, ਉਹਨਾਂ ਦੇ ਮਜਬੂਰੀ ਖਾਤਰ ਦੇ ਹੀ ਦੇਣੀ।
ਹਾਂ, ਅਗਲੇ ਦੀ ਮਜਬੂਰੀ, ਅਗਲੇ ਦਾ ਆਪਾਂ ਮਜਬੂਰੀ ਦਾ ਫਾਇਦਾ ਨਹੀਂ ਗਲਤ ਉਠਾਉਣਾ ਚਾਹੀਦਾ, ਨਹੀਂ ਉਠਾਉਣਾ ਚਾਹੀਦਾ।
ਨਹੀਂ ਉਠਾਉਣਾ ਚਾਹੀਦਾ ਜੀ ਇਹ ਸੋਚ ਵੀ।
ਜੇ ਚੀਜ਼ ਅਗਲੇ ਨੂੰ ਆਪਾਂ ਨੂੰ ਭਾਈ ਕੁਛ ਨਾ ਬਚੇ, ਹਾਂ ਅਗਲੇ ਦਾ ਚਲੋ ਮਜਬੂਰੀ ਅਗਲੇ ਨੂੰ ਪੈ ਗਈ, ਅਗਲੇ ਦਾ ਪੂਰਾ ਮੁੱਲ ਵੱਟੋ ਦਓ ਅਗਲੇ ਨੂੰ।
ਹਾਂ, ਨਹੀਂ ਨਹੀਂ, ਇਹ ਬਹੁਤ ਹੀ ਜ਼ਿਆਦਾ ਚੰਗੀ ਗੱਲ ਆ, ਸੋਹਣੀ ਗੱਲ ਤੁਹਾਡੀ।
ਕਈ ਬੰਦੇ ਮੈਂ ਵੇਖੇ ਆ, 70,000 ਦੀ ਚੀਜ਼ ਹੁੰਦੀ ਆ ਤੇ ਅਗਲੇ ਦੀ ਮਜਬੂਰੀ, ਉਹਨੇ ਕਹਿਣਾ ਭਾਜੀ ਮੈਨੂੰ ਤੇ ਪਰੇਸ਼ਾਨੀ ਹੈਗੀ ਹੈਗੀ ਆ, ਲੈ ਜਾਓ ਜਿੰਨੇ ਦੀ ਖਾਣੀ, ਅਗਲੇ 40,000 ਲਾਉਣਾ।
ਹਾਂ ਹਾਂ ਹਾਂ, 40 ਲਾਉਣਾ।
ਪਰ ਮੈਂ ਨਾ ਨਹੀਂ, ਹਰ ਇੱਕ ਦਾ ਵੀਰ ਫਾਇਦਾ ਕਰਿਆ ਕਰੋ, ਆਪਾਂ ਕਿਸੇ ਦਾ ਜੋ ਚੀਜ਼ ਦਾ ਮੁੱਲ ਉਹ ਲਾਇਆ ਕਰੋ ਫੁੱਲ।
ਨਹੀਂ ਚਲੋ ਆਪ ਵੀ ਕਮਾਈ ਕਰੇ, ਪਰ ਇਹ ਨਾ ਵੀ ਹੁਣ ਅੱਧੋ ਅੱਧੀ ਕਰੀਏ ਤੇ ਬਾਕੀ 2-4 ਹਜ਼ਾਰ 5,000।
ਆਹੋ ਬਸ, ਇੱਕ ਅਗਲਾ ਉਦਾਂ ਸੱਟ ਨਾਲ ਭੱਜ ਗਿਆ, ਲੱਤ ਟੁੱਟ ਗਈ ਆ, ਦੂਜਾ ਆਪਾਂ ਅਗਲੇ ਦਾ ਫਾਇਦਾ ਉਠਾਈਏ ਗਲਤ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ ਹੀ ਤੇ ਬਿਲਕੁਲ ਨਿੱਕੇ ਨਿੱਕੇ ਭਾਅ ਹੁੰਦੇ, ਤੁਹਾਨੂੰ ਪਤਾ ਹਰ ਵੀਡੀਓ 'ਚ ਸੋਨੂ ਵੀਰ ਦੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।